ਪੰਜਾਬ ਗਵਰਨਮੈਂਟ ਨੇ ਇੱਕ ਸ਼ਾਪ ਐਕਟ ਹੈ, ਸ਼ਾਪ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ, ਇਦਾਂ ਦਾ ਕੁਝ, ਜਿੱਦਾਂ ਜਿਹੜੇ ਸਾਡੇ ਮਾਲਸ ਖੋਲ੍ਹਦੇ ਆ ਦੂਜੇ ਸਾਰੇ, ਜਿਹੜੇ ਉੱਥੇ ਬੱਚੇ ਕੰਮ ਕਰਦੇ ਆ, ਉਹਨਾਂ ਲਈ ਦਿਹਾੜੀ ਬਾਰਾਂ ਘੰਟੇ ਕਰਤੀ।
ਅੱਜ ਤੁਸੀਂ ਸਵੇਰ ਨੂੰ ਦੇਖੋ ਸ਼ਹਿਰ ਦੇ ਵਿੱਚ ਕਿੱਦਾਂ ਟਰੱਕ ਨਾ ਦਸ ਦਸ ਕਿਲੋ ਦੀ ਥੈਲੀਆਂ ਲੈ ਕੇ ਘੁੰਮਦਾ ਕੱਲੀ ਕੱਲੀ ਦੁਕਾਨ ਤੇ। ਔਰ ਉਹੀ ਆਟਾ ਜਿਹੜਾ ਤੁਹਾਨੂੰ ਇੱਥੇ ਅੱਜ ਚੌਵੀ ਸੌ ਪੱਚੀ ਰੁਪਏ ਕਿਲੋ, ਚੌਵੀ ਸੌ ਪੱਚੀ ਰੁਪਏ ਕਿਲੋ ਕਣਕ ਸੀਗੀ, ਉਹੀ ਆਟਾ ਪੈਂਤੀ ਤੋਂ ਚਾਲੀ ਰੁਪਏ ਮਿਲਦਾ ਆ। ਅਸੀਂ ਆਪ ਖੁਸ਼ ਹੋ ਖਰੀਦਦੇ ਆ। ਔਰ ਸਾਡੇ ਪ੍ਰੋਗਰਾਮ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਕਿ ਹਲਵਾਈਆਂ ਨੂੰ ਪਤਾ ਨਹੀਂ ਕਿਆ ਮਹੀਨਾ ਮਿਲਦਾ, ਕਿਆ ਦੇ ਰਹੇ ਆ। ਉਹ ਕਹਿੰਦੇ ਕਹਿੰਦੇ ਜੀ ਉਹ ਆਟੇ ਦੇ ਫੁਲਕੇ ਨਹੀਂ ਬਣਨੇ, ਦੋ ਤਿੰਨ ਥੈਲੀਆਂ ਪਹਿਲੇ ਮੰਗਾ ਕੇ ਰੱਖੇ, ਭਾਵੇਂ ਤੁਹਾਡੇ ਘਰੇ 'ਚ ਪਿਆ ਹੋਵੇ। ਲੇਕਿਨ ਪਹਿਲਾਂ ਫੁਲਕੇ ਕਾਹਦੇ ਬਣਦੇ ਨਹੀਂ? ਹੁਣ ਇਹ ਕਿਹੜੇ ਨਵੇਂ ਬਣੇ ਤੁਸੀਂ ਬਣਾਉਣ ਲੱਗ ਪਏ ਆ। ਇਹ ਸਾਰੀਆਂ ਪਾਲਿਸੀਆਂ ਇੱਥੋਂ ਸਟਾਰਟ, ਸਾਡੇ ਵਿੱਚੋਂ ਸਟਾਰਟ ਹੁੰਦੀਆਂ ਆ। ਸਾਨੂੰ ਬਹੁਤ ਤਕੜੀ ਲੜਾਈ ਲੜਨੀ ਪੈਣੀ ਆ। ਜਿਵੇਂ ਮੇਰੇ ਤੋਂ ਪਹਿਲਾਂ ਬਰਾੜ ਦੱਸਿਆ ਵੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਅੱਜ ਖੋਹ ਰਹੀ ਆ ਪੰਜਾਬ ਸਰਕਾਰ। ਮੈਂ ਥੋੜ੍ਹਾ ਆਪਣੇ ਖਾਲੀ ਹੋ ਜਿੰਦੇ ਲੱਗ ਗਏ। ਤੇ ਪਾਲਿਸੀਆਂ ਕਿਹਦੇ ਨਾਲ ਬਣਾ ਰਿਹਾ? ਕੇਜਰੀਵਾਲ, ਦੂਜੀਆਂ ਸਟੇਟਾਂ ਦੇ। ਇਹ ਮੋਦੀ ਦਾ ਚੇਲਾ ਆਰ ਦਾ ਕੱਟੜ ਵਾ। ਇਹ ਨਿਆਣੇ ਨੇ ਬੜਾ ਸੋਚਿਆ ਸੀ ਅਸੀਂ ਬਦਲਾਅ ਲਿਆਉਣਾ। ਉਹ ਬਦਲਾਅ ਇਹਨੇ ਮੁੱਖ ਮੰਤਰੀ ਬਣਾਇਆ, ਉਹ ਕਹਿੰਦਾ ਸਾਰਾ ਕੁਝ ਪਰਾਤ 'ਚ ਪਾ ਕੇ ਦਿੱਲੀ।